ਜੀ, ਸਤਿ ਸ਼੍ਰੀ ਅਕਾਲ। ਹੋਰ ਤੁਸੀਂ ਕਿਵੇਂ ਹੋ ਸਾਰੇ ਜਾਣੇ? ਉਮੀਦ ਕਰਦੇ ਹਾਂ ਬਿਲਕੁਲ ਠੀਕ ਠਾਕ ਹੋਵੋਗੇ। ਹਾਂਜੀ, ਤੁਹਾਡੇ ਮੋਸਟ ਡਿਮਾਂਡਿੰਗ ਸੂਟਸ ਹੈਗੇ ਨੇ ਜਿਹੜੇ ਆਪਾਂ ਲੈ ਕੇ ਆ ਚੁੱਕੇ ਹਾਂ। ਪਿਓਰ Georgette ਦੇ ਸੂਟਸ ਨੇ ਤੇ ਆਰੀ ਦੇ ਨਾਲ ਹਾਈਲਾਈਟਡ ਨੇ। ਅੱਜ ਆਪਾਂ ਤੁਹਾਨੂੰ ਸਾਰੇ ਸੂਟਸ ਜੋ ਅਵੇਲੇਬਲ ਨੇ ਦਿਖਾਵਾਂਗੇ, ਤਾਂ ਪਲੀਜ਼ ਨਾਲ ਦੀ ਨਾਲ ਬੁਕਿੰਗਸ ਕਰ ਲੈਣਾ। ਹਾਂਜੀ, ਜਿਹੜੇ ਆਪਾਂ ਨਵੇਂ ਵਿਊਅਰਸ ਦੇਖ ਰਹੇ ਆ, ਉਹਨਾਂ ਨੂੰ ਇਹੀ ਹੁੰਦਾ ਕਿ ਅਸੀਂ ਆਰਡਰ ਕਿੱਦਾਂ ਪਲੇਸ ਕਰਨਾ। ਜੋ ਨੰਬਰ ਸਕਰੀਨ ਦੇ ਉੱਪਰ ਸ਼ੋ ਹੋ ਰਿਹਾ ਜੀ, ਉਸ ਦੇ ਉੱਪਰ ਤੁਸੀਂ WhatsApp message ਕਰ ਦੇਣਾ ਪ੍ਰੋਪਰ ਸੂਟ ਦਾ ਸਕਰੀਨਸ਼ਾਟ ਲੈ ਕੇ ਕਿ ਸਾਨੂੰ ਇਹ ਵਾਲਾ ਸੂਟ ਚਾਹੀਦਾ, ਅਵੇਲੇਬਲ ਹੈ ਜਾਂ ਨਹੀਂ ਹੈ। ਉਸ ਤੋਂ ਬਾਅਦ ਦੇ ਵਿੱਚ ਤੁਸੀਂ ਪੇਮੈਂਟ ਕਰ ਦੇਣੀ ਹੁੰਦੀ ਹੈ, ਠੀਕ ਹੈ ਜੀ। ਤੇ ਕੈਸ਼ ਔਨ ਡਿਲੀਵਰੀ ਦਾ ਪੁੱਛਦੇ ਹੁੰਦੇ ਆ ਜੀ, ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਹੈਗੀ। ਸਟੱਫ ਸਾਰਾ ਦੱਸਿਆ ਹੁੰਦਾ, ਪਲੀਜ਼ ਵੀਡੀਓ ਨੂੰ ਜ਼ਰੂਰ ਧਿਆਨ ਨਾਲ ਦੇਖ ਲਿਆ ਕਰੋ। ਫਿਰ ਜਦੋਂ ਤੁਸੀਂ ਮੈਸੇਜ ਕਰਦੇ ਹੋ, ਇਸ ਲਈ ਅਸੀਂ ਉਹਨਾਂ ਮੈਸੇਜਸ ਤੇ ਰਿਪਲਾਈ ਨਹੀਂ ਕਰਦੇ ਜਿਨ੍ਹਾਂ ਦੇ ਆਨਸਰ ਵੀਡੀਓ ਦੇ ਵਿੱਚ ਹੀ ਹੁੰਦੇ ਨੇ। ਪਿਛਲੀਆਂ ਸਾਰੀਆਂ ਵੀਡੀਓਜ਼ ਦੇ ਵਿੱਚ ਆਪਾਂ ਕਾਟਨ ਵਾਲੀਆਂ ਦੇ ਵਿੱਚ ਪ੍ਰਾਈਸ ਦੱਸੇ ਨੇ, ਤਾਂ ਵੀ ਆਪਾਂ ਨੂੰ ਪ੍ਰਾਈਸਸ ਤੇ ਮੈਸੇਜ ਆ ਰਹੇ ਨੇ। ਸੋ ਇਸੇ ਕਰਕੇ ਫਿਰ ਅਸੀਂ ਛੱਡ ਦਿੰਨੇ ਹੁੰਨੇ ਆ ਪ੍ਰਾਈਸ ਦੱਸਣਾ। ਪਲੀਜ਼ ਵੀਡੀਓ ਨੂੰ ਧਿਆਨ ਨਾਲ ਦੇਖੋ, ਤੁਹਾਡੇ ਲਈ ਵੀਡੀਓ ਬਣਾਈ ਗਈ ਹੁੰਦੀ ਹੈ ਤਾਂ ਜੋ ਤੁਹਾਨੂੰ ਇਹਦੇ ਵਿੱਚੋਂ ਹੀ ਸਾਰੇ ਆਨਸਰਸ ਮਿਲ ਜਾਣ, ਤੁਸੀਂ ਪਰਚੇਜ਼ ਕਰਨੀ ਹੈ ਚੀਜ਼ ਤਾਂ ਤੁਹਾਡੇ ਲਈ ਈਜ਼ੀ ਹੋ ਜੇ। ਹਾਂਜੀ, ਇਹਦੇ ਵਿੱਚ ਹੈਗੀ ਹੈ ਜਿਹੜੀ ਪਿਓਰ Georgette ਦੀ ਸ਼ਰਟ ਰਹੇਗੀ ਜੀ, ਪਿਓਰ ਨੈਚੁਰਲ ਕਰੇਪ ਦੀ ਬਾਟਮ ਰਹੇਗੀ, ਨਾਲ ਪਿਓਰ Georgette ਦਾ ਹੀ ਰਹੇਗਾ ਦੁਪੱਟਾ। ਦੁਪੱਟਾ ਪ੍ਰਿੰਟਡ ਰਹੇਗਾ, ਬਾਟਮ ਪਲੇਨ ਰਹੇਗੀ ਸਾਰੇ ਸੂਟਸ ਦੀ। ਹਾਂਜੀ, ਪਹਿਲਾ ਸੂਟ ਹੈ। ਕਾਫੀ ਕਸਟਮਰਸ ਹੈਗੇ ਨੇ ਜਿਹੜੇ ਆਪਣੇ ਲਾਸਟ ਟਾਈਮ ਰਹਿ ਗਏ ਸੀਗੇ ਇਹਨਾਂ ਸੂਟਸ ਤੋਂ। ਹਾਂਜੀ, ਇਸ ਤਰ੍ਹਾਂ ਦੇ ਨਾਲ ਤੁਸੀਂ ਨੇੜੇ ਤੋਂ ਦੇਖ ਸਕਦੇ ਹੈਗੇ ਆ, ਪ੍ਰੋਪਰਲੀ ਹੀ ਆਰੀ ਦੇ ਨਾਲ ਹੀ ਹਾਈਲਾਈਟਡ ਸੂਟਸ ਨੇ ਐਂਡ ਸਟਾਫ ਹੈ ਬਹੁਤ ਜ਼ਿਆਦਾ ਸੋਹਣਾ। ਜਿੰਨਾ ਜਿੰਨਾ ਕੋਲ ਸੂਟ ਡਿਲੀਵਰ ਹੋਏ ਨੇ, ਸਾਰੇ ਜਣੇ ਬਹੁਤ ਜ਼ਿਆਦਾ ਖੁਸ਼ ਹੋਏ ਆ। ਠੀਕ ਹੈ ਜੀ, ਬ੍ਰਾਂਡ ਦਾ ਕੱਪੜਾ ਰਹੇਗਾ ਐਂਡ ਇਹ ਪਲੇਨ ਜਿਹੜੀ ਹੈਗੀ ਹੈ ਬਾਟਮ ਹੈ, ਤਿੰਨ ਮੀਟਰ ਹੈਗਾ ਜਿਹੜਾ ਬਾਟਮ ਦਾ ਕੱਪੜਾ ਰਹੇਗਾ। ਮੋਸਟਲੀ ਤੁਹਾਡੇ ਵੀ ਹੁੰਦਾ ਕਿ ਬਾਟਮ ਕਿੰਨੇ ਮੀਟਰ ਦੀ ਹੈ, ਬਾਟਮ ਤਿੰਨ ਮੀਟਰ ਦੀ ਰਹੇਗੀ ਜੀ। ਇਹ ਹੈ ਜੀ ਦੁਪੱਟਾ। ਹਾਂਜੀ, ਸੈਕਿੰਡ ਇਹ ਵਾਲਾ ਕਲਰ ਹੈ। ਕਲਰ ਤੁਹਾਨੂੰ ਪ੍ਰੋਪਰ ਸ਼ੋ ਹੋ ਰਿਹਾ ਜੀ, ਡਾਰਕ ਗ੍ਰੀਨ ਕਲਰ ਹੈ, ਬੋਟਲ ਗ੍ਰੀਨ ਡਾਰਕ ਸ਼ੇਡ ਹੈ। ਇਸ ਤਰ੍ਹਾਂ ਦੇ ਨਾਲ ਇਸ ਦੀ ਸ਼ਰਟ ਬਣੀ ਹੋਈ ਹੈ। ਇਹ ਵਾਲਾ ਪ੍ਰਿੰਟ ਹੈ, ਪਲੇਨ ਬਾਟਮ ਰਹੇਗੀ। ਇਹ ਰਹੇਗਾ ਜੀ ਇਸ ਦਾ ਦੁਪੱਟਾ। ਇਹਨਾਂ ਸੂਟਸ ਦਾ ਜਿਹੜਾ ਪ੍ਰਾਈਸ ਹੈ ਜੀ ਉਹ ਹੈਗਾ ਬੱਤੀ ਸੌ ਪਝੱਤਰ ਰੁਪਏ, ਸ਼ਿਪਿੰਗ ਫ੍ਰੀ ਹੈ। ਬਾਟਮ ਦਾ ਸਟਾਫ ਹੈ ਜੀ। ਸ਼ਰਟ ਕਲਰ ਬਹੁਤ ਪਿਆਰਾ, ਹਰ ਏਜ ਗਰੁੱਪ ਦੇ ਲਈ ਕਲਰਸ ਨੇ ਆਪਣੇ ਕੋਲ। ਇਹ ਹੈ ਜੀ ਦੁਪੱਟੇ ਦਾ ਪ੍ਰਿੰਟ, ਬਹੁਤ ਸੋਹਣੀ ਪ੍ਰਿੰਟਿੰਗ ਹੈ ਦੁਪੱਟਿਆਂ ਦੀ। ਹਾਂਜੀ, ਨੈਕਸਟ ਇਹ ਵਾਲਾ ਮੋਰ ਸ਼ੇਡ ਹੈ।
ਇਸ ਤਰ੍ਹਾਂ ਦੇ ਨਾਲ ਇਹ ਰਹਿਣਾ ਜੀ ਦੁਪੱਟਾ। ਇਹ ਦੁਪੱਟੇ ਦੀ ਪ੍ਰਿੰਟਿੰਗ ਹੈ। ਹਾਂਜੀ, ਵਿੱਚ ਮੈਂ ਤੁਹਾਨੂੰ ਦੱਸ ਦਿੰਦੀ ਹਾਂ, ਇਹ ਵਾਲਾ ਨਾ ਜੋ ਬਲੈਕ ਸੂਟ ਦੀਆਂ ਬੁਕਿੰਗਸ ਨੇ ਉਹ ਅੱਜ ਕਰਵਾ ਲਿਓ ਜੀ। ਆਪਾਂ ਪਹਿਲਾਂ ਜਿਨ੍ਹਾਂ ਦੀਆਂ ਬੁਕਿੰਗਸ ਹੋਈਆਂ ਉਹਨਾਂ ਨੂੰ ਸੂਟ ਦੇ ਕੇ ਜੋ ਐਕਸਟਰਾ ਸੂਟ ਹੋਣਗੇ ਉਹ ਦੂਸਰੇ ਕਸਟਮਰਸ ਨੂੰ ਮਿਲ ਜਾਣਗੇ, ਠੀਕ ਹੈ। ਕੱਲ੍ਹ ਕਾਫੀ ਜਾਣੇ ਰਹਿ ਗਏ ਸੀ ਤੇ ਸੂਟ ਆਪਾਂ ਰਿਪੀਟ ਕਰਵਾ ਲਏ ਨੇ। ਹਾਂਜੀ, ਸੇਮ ਚੀਜ਼ ਹੀ ਇਸ ਸੂਟ ਦੇ ਬਾਰੇ ਵਿੱਚ ਹੈ। ਇਹ ਆਪਾਂ ਕਾਟਨ ਦਾ ਸੂਟ, ਦੁਪੱਟਾ ਸੂਟ ਦਿਖਾਇਆ ਸੀ, ਪਹਿਲਾਂ ਵਾਲੀਆਂ ਬੁਕਿੰਗਸ ਵਾਲਿਆਂ ਨੂੰ ਹੀ ਮਿਲਣੇ ਹੈਗੇ ਆ, ਤਾਂ ਪਲੀਜ਼ ਮੈਸੇਜ ਕਰ ਲਓ ਅੱਜ। ਤੁਹਾਡੇ ਮੈਸੇਜ ਦੀ ਪਹਿਲਾਂ ਬੈਕ ਸਾਰੀ ਚੈਟ ਚੈੱਕ ਹੋਏਗੀ। ਜਿਨ੍ਹਾਂ ਨੇ ਪਹਿਲਾਂ ਮੰਗੇ ਹੋਣਗੇ, ਮਤਲਬ ਪਹਿਲਾਂ ਮੈਸੇਜ ਆਏ ਹੋਣਗੇ ਜੀ, ਉਹਨਾਂ ਨੂੰ ਹੀ ਇਹ ਵਾਲੇ ਸੂਟਸ ਮਿਲਣੇ ਆ। ਜਸਟ ਆਪਣੇ ਨੂੰ ਛੇ ਸੂਟ ਹੀ ਮਿਲੇ ਨੇ ਇਹ ਵਾਲੇ। ਹਾਂਜੀ, ਨੈਕਸਟ ਇਹ ਵਾਲਾ ਸੂਟ ਕਲਰ ਹੈ, ਬੜੇ ਯੂਨੀਕ ਜਿਹੇ ਸ਼ੇਡ ਨੇ ਸਾਰੇ। ਆਹ ਲਓ ਜੀ, ਠੀਕ ਹੈ ਜੀ। ਇਸ ਤਰ੍ਹਾਂ ਦੇ ਨਾਲ ਹੈ ਜਿਹੜੀ ਇਸ ਦੀ ਪ੍ਰਿੰਟਿੰਗ ਬਣੀ ਹੋਈ ਹੈ ਦੁਪੱਟੇ ਦੀ। ਇਹ ਸ਼ਰਟ ਰਹੇਗੀ ਐਂਡ ਇਹ ਰਹਿ ਗਿਆ ਦੁਪੱਟਾ ਪਲੇਨ, ਨਾਲ ਰਹੇਗੀ ਬਾਟਮ। ਹਾਂਜੀ, ਨੈਕਸਟ ਇਹ ਵਾਲਾ ਸੂਟ ਅਨੀਅਨ ਸ਼ੇਡ ਦੇ ਵਿੱਚ ਹੈ, ਨਾਲ ਇਸ ਦੀ ਬਰਗੰਡੀ ਕਲਰ ਦੀ ਹੈਗੀ ਹੈ ਜਿਹੜੀ ਬਾਟਮ ਹੈ। ਇਸ ਤਰ੍ਹਾਂ ਦੇ ਨਾਲ। ਹਾਂਜੀ, ਇਹ ਹੈਗੀ ਹੈ ਇਸ ਦੀ ਪ੍ਰਿੰਟਿੰਗ ਦੁਪੱਟੇ ਦੀ। ਹਾਂਜੀ, ਨੈਕਸਟ ਇਹ ਵਾਲਾ ਸਕਿਨ ਕਲਰ ਦਾ ਸੂਟ ਹੈ। ਇਸ ਤਰ੍ਹਾਂ ਦੇ ਨਾਲ ਲਾਈਟ ਕਲਰ ਪਸੰਦ ਨੇ ਜਿਨ੍ਹਾਂ ਨੂੰ, ਜ਼ਿਆਦਾ ਲਾਈਟ ਵੀ ਨਹੀਂ ਹੈ ਵੈਸੇ ਤਾਂ, ਕਲਰ ਵਿੱਚ ਹੈਗੇ ਨੇ ਡਾਰਕ, ਪਰ ਸਰਦਾਰੀ ਜਿਹੇ ਸੂਟ ਨੇ ਸਾਰੇ। ਇਸ ਤਰ੍ਹਾਂ ਦੇ ਨਾਲ ਬਣਿਆ ਹੋਇਆ ਦੁਪੱਟੇ ਦਾ ਪ੍ਰਿੰਟ। ਹਾਂਜੀ, ਨੈਕਸਟ ਇਹ ਵਾਲਾ ਸੂਟ ਹੈ ਫਰੋਜ਼ੀ ਸ਼ੇਡ ਦੇ ਵਿੱਚ, ਇਹ ਪਲੇਨ ਬਾਟਮ ਰਹੇਗੀ, ਕਲਰ ਐਗਜ਼ੈਕਟ ਸ਼ੋ ਹੋ ਰਿਹਾ ਜੀ ਤੁਹਾਨੂੰ। ਇਸ ਤਰ੍ਹਾਂ ਦੇ ਨਾਲ ਹੈਗੀ ਹੈ, ਸ਼ਰਟ ਦੀ ਪ੍ਰਿੰਟਿੰਗ ਬਣੀ ਹੋਈ ਹੈ। ਇਹ ਹੈਗਾ ਜੀ ਦੁਪੱਟਾ। ਹਾਂਜੀ, ਨੈਕਸਟ ਇਹ ਵਾਲਾ ਸੂਟ ਹੈ। ਇਸ ਤਰ੍ਹਾਂ ਦੇ ਨਾਲ ਪ੍ਰਿੰਟ ਬਣਿਆ ਹੋਇਆ, ਇਹ ਨਾਲ ਰਹੇਗੀ ਪਲੇਨ ਕੰਕਰੀਟ ਸ਼ੇਡ ਦੀ ਬਾਟਮ, ਨਾਲ ਰਹੇਗਾ ਇਸ ਤਰ੍ਹਾਂ ਦੇ ਨਾਲ ਪ੍ਰਿੰਟਡ ਦੁਪੱਟਾ।
ਹਾਂਜੀ, ਇਹ ਵਾਲੀ ਨਾਲ ਰਹਿਣੀ ਆ ਬਾਟਮ ਯੈਲੋ ਕਲਰ ਦੀ। ਬਹੁਤ ਜ਼ਿਆਦਾ ਸੋਹਣਾ ਕਲਰ ਹੈ, ਬਹੁਤ ਜ਼ਿਆਦਾ ਸੋਹਣਾ ਕਲਰ ਹੈ। ਦੇਖੋ ਜੀ, ਜਿਹੜਾ ਇਹ ਵੀ ਵਿੱਚ ਪ੍ਰਿੰਟ ਵੀ ਬਣਿਆ ਹੋਇਆ ਨਾ, ਜਾਲੀ ਟਾਈਪ ਪ੍ਰਿੰਟ ਬਣਿਆ ਹੋਇਆ, ਬਹੁਤ ਸੋਹਣਾ ਲੱਗ ਰਿਹਾ। ਠੀਕ ਹੈ ਜੀ, ਪਲੇਨ ਬਾਟਮ ਰਹੇਗੀ ਐਂਡ ਇਹ ਰਹਿਣਾ ਹੈ ਨਾਲ ਦੁਪੱਟਾ। ਹਾਂਜੀ, ਤੇ ਇਹ ਹੈਗੇ ਜੀ ਆਪਣੇ ਬਲੈਕ ਕਲਰ ਦੇ ਸੂਟਸ, ਜਿਨ੍ਹਾਂ ਨੇ ਲਾਸਟ ਟਾਈਮ ਤੇ ਮੈਸੇਜ ਕੀਤੇ ਸੀ, ਰਹਿ ਗਏ ਸੀ। ਅਗੇਨ ਇਹਨਾਂ ਸੂਟਸ ਦੇ ਲਈ ਅਸੀਂ ਬੈਕ ਚੈਟ ਦੇ ਵਿੱਚ ਜਾਵਾਂਗੇ, ਕਿਉਂਕਿ ਅਸੀਂ ਕਿਸੇ ਦੇ ਵੀ ਪੇਮੈਂਟ ਦੇ ਨਾਲ ਬੁਕਿੰਗ ਨਹੀਂ ਕੀਤੀ ਸੀ। ਸਾਨੂੰ ਨਹੀਂ ਪਤਾ ਸੀ ਸੇਮ ਪ੍ਰਿੰਟਿੰਗ ਸਾਨੂੰ ਮਿਲ ਪਾਏਗੀ ਜਾਂ ਨਹੀਂ ਮਿਲ ਪਾਏਗੀ, ਕਿਉਂਕਿ ਕਈ ਵਾਰ ਕਹਿ ਦਿੱਤਾ ਜਾਂਦਾ ਹਾਂਜੀ ਅਵੇਲੇਬਲ ਹੈ, ਮਿਲ ਜਾਣਗੇ, ਬਟ ਜਦੋਂ ਆਉਂਦੀ ਉਦੋਂ ਪ੍ਰਿੰਟਿੰਗ ਅਲੱਗ ਹੁੰਦੀ ਹੈ। ਤਾਂ ਉਹ ਚੀਜ਼ਾਂ ਆਪਾਂ ਨਹੀਂ ਕਰਦੇ ਕਿ ਪਹਿਲਾਂ ਹੀ ਤੁਹਾਡੇ ਤੋਂ ਪੇਮੈਂਟ ਲੈ ਲਓ, ਬਾਅਦ ਵਿੱਚ ਚੀਜ਼ਾਂ ਹੋਰ ਡਿਲੀਵਰ ਕਰ ਦਿਓ, ਹਨਾ। ਸੋ ਜਦੋਂ ਆਪਾਂ ਨੂੰ ਸ਼ੋਰਿਟੀ ਹੋਈ, ਆਪਣੇ ਕੋਲ ਚੀਜ਼ਾਂ ਪਹੁੰਚੀਆਂ, ਕਿਉਂਕਿ ਜਿਹੜੇ ਕਸਟਮਰ ਮੈਸੇਜ ਕਰ ਰਹੇ ਉਹਨਾਂ ਨੂੰ ਇਸ ਚੀਜ਼ ਦਾ ਪਤਾ ਹੈ ਕਿ ਉਹਨਾਂ ਨੂੰ ਇਹੀ ਰਿਪਲਾਈ ਜਾਂਦਾ ਸੀ ਕਿ ਜਿੰਨਾ ਟਾਈਮ ਸਾਡੇ ਕੋਲ ਚੀਜ਼ ਨਹੀਂ ਪਹੁੰਚਦੀ, ਅਸੀਂ ਉਨਾ ਟਾਈਮ ਤੁਹਾਡੇ ਤੋਂ ਪੇਮੈਂਟ ਨਹੀਂ ਲੈ ਸਕਦੇ। ਸੋ ਹੁਣ ਸੂਟਸ ਅਵੇਲੇਬਲ ਨੇ, ਆ ਗਏ ਨੇ, ਪਰ ਉਹੀ ਪੰਜ ਪੰਜ ਚਾਰ ਚਾਰ ਪੀਸ ਮਿਲੇ ਨੇ ਆਪਾਂ ਨੂੰ। ਸੋ ਤੁਸੀਂ ਮਤਲਬ ਆਪਾਂ ਨੂੰ ਮੈਸੇਜ ਕਰ ਸਕਦੇ ਹੋ, ਜਿਨ੍ਹਾਂ ਦੇ ਪਹਿਲਾਂ ਵਾਲੇ ਮੈਸੇਜ ਹੋਏ, ਪੁਰਾਣਿਆਂ ਮੈਸੇਜ ਹੋਇਆ, ਉਹਨਾਂ ਨੂੰ ਇਹ ਵਾਲੇ ਸੂਟਸ ਮਿਲਣਗੇ। ਠੀਕ ਹੈ ਜੀ, ਅੱਜ ਵਾਲਾ ਸਾਰਾ ਹੀ ਸਟਾਕ ਹੈ ਜਿਹੜਾ ਉਹ ਲਿਮਟਿਡ ਹੈ, ਫੇਰ ਨਹੀਂ ਪਤਾ ਤੁਹਾਨੂੰ ਕਿੰਨਾ ਟਾਈਮ ਵੇਟ ਕਰਨੀ ਪਵੇ। ਸੋ ਆਪਣੀਆਂ ਬੁਕਿੰਗਸ ਕਰਵਾ ਲਓ। ਤੁਹਾਨੂੰ ਟਾਈਮਿੰਗ ਹੈਗੀ ਹੈ ਜਿਹੜੀ ਵੀਡੀਓ ਦੀ ਪਤਾ ਹੈ ਜੀ, ਦਸ ਵਜੇ ਆਪਣੀ ਵੀਡੀਓ ਆਉਂਦੀ ਹੈ। ਸੋ ਪਲੀਜ਼ ਟਾਈਮ ਕੱਢ ਕੇ ਦੇਖ ਲਿਆ ਕਰੋ, ਕਿਉਂਕਿ ਬਾਅਦ ਵਿੱਚ ਇਹੀ ਮੈਸੇਜ ਹੁੰਦੇ ਆ ਕਈਆਂ ਦਾ, ਸਾਨੂੰ ਵੀ ਮਹਿਸੂਸ ਹੁੰਦਾ ਜਦੋਂ ਕਹਿ ਦਿੰਦੇ ਹੋ ਕਿ ਅਸੀਂ ਹਰ ਵਾਰ ਰਹਿ ਜਾਂਦੇ ਹਾਂ। ਸੋ ਪਲੀਜ਼ ਟਾਈਮਿੰਗ ਆਪਣੀ ਹੈਗੀ ਹੈ, ਜਦੋਂ ਵੀ ਵੀਡੀਓ ਆਉਣੀ ਹੈ ਦਸ ਵਜੇ ਹੀ ਆਉਣੀ ਹੈ। ਅਗਰ ਦਸ ਤੋਂ ਸਵਾ ਦਸ ਦੇ ਵਿੱਚ ਸਾਡੇ ਤੋਂ ਵੀਡੀਓ ਅਪਲੋਡ ਨਹੀਂ ਹੁੰਦੀ ਤਾਂ ਅਸੀਂ ਨੈਕਸਟ ਡੇ ਤੇ ਸ਼ਿਫਟ ਕਰ ਦਿੰਦੇ ਹਾਂ। ਸੋ ਠੀਕ ਹੈ ਜੀ, ਫਿਰ ਅੱਜ ਵਾਲੇ ਸੂਟਸ ਦੀ ਬੁਕਿੰਗ ਕਰਵਾਓ, ਫਿਰ ਮਿਲਾਂਗੇ ਆਪਾਂ ਤੁਹਾਨੂੰ ਸੋਹਣੇ ਸੋਹਣੇ ਸੂਟਾਂ ਦੀ ਇੱਕ ਨਵੀਂ ਵੀਡੀਓ ਦੇ ਨਾਲ।